ਅਸਲਾਮੁਅਲੈਕੁਮ ਉਮੀਦ ਕਰਦੀ ਹਾਂ ਤੁਸੀਂ ਸਾਰੇ ਖੈਰਿਆਰ ਨਾਲ ਹੋਵੋਗੇ ਵਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਪਿਆਦ ਹੋ ਦੂਜੇ ਪਾਸੇ ਔਰਕਾ ਮਛਲੀ ਜਿਹੜੀ ਕਿ ਆਪਣੀ ਹੀ ਟ੍ਰੇਨਰ ਜਸਿਕਾ ਨਾਮੀ ਹੈਗਰ ਦੋਨਾਂ ਖਬਰਾਂ ਦੇ ਬਾਰੇ ਮਕਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ حاصل ਕਰਾਂਗੇ ਚਲ ਕੇ ਵੀਡੀਓ ਵੇਖਨੇ ਫਿਰ ਕਰਨੇ ਆ ਉਸ ਤੇ ਵਿਚਾਰ ਪੰਜਾਬ ਤੇ ਅਮਰੀਕਾ ਦੀਆਂ ਦੋ ਵੱਡੀਆਂ ਖਬਰਾਂ ਜਿਦੇ ਵਿੱਚ ਇੱਕ ਪਾਸੇ ਤਾਂ ਜਿਹੜੀ ਕਿ ਡਾਲਫਿਨ ਮੱਛੀ ਨੇ ਆਪਣੇ ਹੀ ਟ੍ਰੇਨਰ ਜੈਸਕਾ ਨੂੰ ਖਾ ਗਈ ਹੈ ਔਰ ਦੂਜੇ ਪਾਸੇ ਵਿਕਰਮ ਸਿੰਘ ਮਜੀਠੀਆ ਜਿਹੜੇ ਕਿ ਜੇਲ੍ਹ ਦੇ ਵਿੱਚ ਕੈਦੀਆਂ ਦੇ ਡਰ ਤੋਂ ਕਹਿੰਦੇ ਜੀ ਦੌਰੇ ਪੈ ਰਹੇ ਨੇ ਬਹੁਤ ਵੱਡੀ ਖਬਰ ਹੈ ਜਿਹੜੀ ਤੁਸੀਂ ਦੇਖਣ ਜਾ ਰਹੇ ਹੋ ਕਿਉਂਕਿ ਪੰਜਾਬ ਦੇ ਅੰਦਰ ਵਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਬਹੁਤ ਵੱਡੀ ਹੈਡਲਾਈਨ ਦੇ ਵਿੱਚ ਜਿਹੜੀ ਖਬਰ ਆ ਰਹੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਔਰ ਦੂਜੇ ਪਾਸੇ ਅਮਰੀਕਾ ਦੇ ਵਿੱਚ ਇੱਕ ਡਾਲਫਿਨ ਜਿਹੜੀ ਮੱਛੀ ਸੀ ਉਹ ਬੜੇ ਹੀ ਯਾਨੀ ਇੱਕ ਟ੍ਰੇਨਰ ਦੁਆਰਾ ਟ੍ਰੇਨ ਕੀਤੀ ਗਈ ਸੀ ਤਾਂ ਉਹ ਵੀ ਟ੍ਰੇਨਰ ਸੀ ਜੈਸਕਾ ਕੁੜੀ ਪੂਰੇ ਵਿਸ਼ਵ ਦੇ ਵਿੱਚ ਇਸ ਖਬਰ ਨੇ ਵੀ ਤਹਿਲਕਾ ਮਚਾ ਦਿੱਤਾ ਹੈ ਤਾਂ ਦੋਵੇਂ ਖਬਰਾਂ ਤੁਹਾਡੇ ਸਾਹਮਣੇ ਇੱਕ ਇੱਕ ਕਰਕੇ ਪੜ੍ਹਾਂਗੇ ਪਹਿਲੀ ਖਬਰ ਜਿਹੜੀ ਕਿ ਅਮਰੀਕਾ ਦੇ ਵਿੱਚੋਂ ਜੈਸਕਾ ਨਾਮ ਦੀ ਕੁੜੀ ਇੱਕ ਮੱਛੀ ਨੂੰ ਯਾਨੀ ਟ੍ਰੇਨ ਕੀਤਾ ਕਈ ਸਾਲਾਂ ਤੋਂ ਯਾਨੀ 14 ਸਾਲ ਦੀ ਤਪੱਸਿਆ ਹੀ ਹੋ ਸਕਦੀ ਆ ਤਾਂ ਉਹਦੇ ਨਾਲ ਉਹਦਾ ਬੜਾ ਗੂੜਾ ਰਿਸ਼ਤਾ ਸੀ ਕਹਿੰਦੇ ਜੀ ਹੁਣ ਜਾਨਵਰਾਂ ਦੇ ਉੱਤੇ ਭਰੋਸਾ ਨਹੀਂ ਰਿਹਾ ਜਿਵੇਂ ਕਿ ਜੈਸਕਾ ਨੂੰ 14 ਸਾਲ ਤੋਂ ਟ੍ਰੇਨ ਕਰ ਰਹੀ ਸੀ ਤਾਂ ਬਿਲਕੁਲ ਇਨਸਾਨਾਂ ਦੀ ਤਰ੍ਹਾਂ ਉਹਦੇ ਨਾਲ ਵਰਤਾਅ ਕਰਦੀ ਸੀ ਔਰ ਦੂਜੇ ਪਾਸੇ ਜਦੋਂ ਉਹਦਾ ਇੱਕ ਸ਼ੋਅ ਆਇਆ ਪਾਣੀ ਦੇ ਵਿੱਚ ਉਹਨੇ ਕਰਤੱਵ ਦਿਖਾਉਣਾ ਸੀ ਤੇ ਉਹਦੇ ਮੂੰਹ ਦੇ ਵਿੱਚ ਜਾਣਾ ਸੀ ਉਸ ਤੋਂ ਬਾਅਦ ਉਹਨੇ ਵਾਪਸ ਨਿਕਲ ਦਿੰਦੀ ਸੀ ਜਦੋਂ ਜੈਸਕਾ ਨੇ ਇਹ ਕਰਤੱਵ ਦਿਖਾਉਣਾ ਸ਼ੁਰੂ ਕੀਤਾ ਤਾਂ ਜੈਸਕਾ ਨੂੰ ਆਪਣੇ ਮੂੰਹ ਦੇ ਅੰਦਰ ਨਿਗਲ ਜਾਂਦੀ ਆ ਬਹੁਤ ਹੀ ਵੱਡੀ ਜਿਹੜੀ ਕਿ ਡਾਲਫਿਨ ਮੱਛੀ ਸੀ ਉਹਨੇ ਕੀ ਕਰ ਦਿੱਤਾ ਉਹੀ ਖਬਰ ਤੁਹਾਡੇ ਸਾਹਮਣੇ ਤਰਨ ਜਾ ਰਿਆ ਮੈਂ ਪੰਜਾਬ ਹੀ ਨਹੀਂ ਬਲਕਿ ਦੇਸ਼ ਭਰ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਵੀ ਇਸ ਖਬਰ ਨੇ ਲੋਕਾਂ ਨੂੰ ਅਚੰਬੇ ਦੇ ਵਿੱਚ ਪਾ ਦਿੱਤਾ ਦਰ ਅਸਲ ਦੇ ਵਿੱਚ ਪੂਰੀ ਖਬਰ ਦੀ ਸਚਾਈ ਕੀ ਹੈ ਇਹ ਤੁਹਾਡੇ ਨਾਲ ਸਾਂਝੀ ਕਰੂੰਗਾ ਕਿਉਂਕਿ ਕੁਝ ਵੀਡੀਓ ਜਿਹੜੀਆਂ ਵਾਇਰਲ ਹੋ ਰਹੀਆਂ ਨੇ ਉਹਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਭਾਈ ਜਿਹੜੀ ਡਾਲਫਿਨ ਮੱਛੀ ਹੈ ਉਹ ਨੂੰ ਨਿਕਲ ਗਈ ਹੈ ਬਹੁਤ ਜ਼ਿਆਦਾ ਖੂਨ ਖਰਾਬੇ ਦੀਆਂ ਗੱਲਾਂ ਤੇ ਬਹੁਤ ਸਾਰੀ ਏਆਈ ਦੀ ਵੀਡੀਓ ਵੀ ਬਣਾ ਰਹੇ ਨੇ ਲੋਕ ਪਰ ਅਸਲੀ ਹਕੀਕਤ ਕੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਮੈਂ ਕਿਉਂਕਿ ਰੀਅਲ ਜਿਹੜੀ ਖਬਰ ਹੈ ਉਹ ਜਨਤਾ ਤੱਕ ਪਹੁੰਚਣੀ ਚਾਹੀਦੀ ਹੈ ਨਾ ਕਿ ਫੇਕ ਔਰ ਪਹਿਲੀ ਖਬਰ ਡਾਲਫਿਨ ਮੱਛੀ ਦੀ ਜਿਹੜੀ ਕਿ ਜੈਸਕਾ ਨਾਮ ਦੀ ਕੁੜੀ ਨੂੰ ਕਹਿੰਦੇ ਜੀ ਨਿਕਲ ਗਈ ਹੈ ਉਹਦੀ ਮੌਤ ਹੋ ਗਈ ਹੈ ਅਮਰੀਕਾ ਦੇ ਵਿੱਚ ਤਾਂ ਦੂਜੀ ਖਬਰ ਵਿਕਰਮ ਸਿੰਘ ਮਜੀਠੀਆ ਜਿਨ੍ਹਾਂ ਦਾ ਇੱਕ ਬਹੁਤ ਵੱਡਾ ਹਾਈਲਾਈਟ ਕੇਸ ਹਰ ਰੋਜ਼ ਹੈਡਲਾਈਨ ਦੇ ਵਿੱਚ ਰਹਿੰਦਾ ਹੈ ਕਹਿੰਦੇ ਜੀ ਵਿਕਰਮ ਸਿੰਘ ਮਜੀਠੀਆ ਨੂੰ ਕੈਦੀਆਂ ਦੇ ਡਰ ਤੋਂ ਜੇਲ੍ਹ ਦੇ ਅੰਦਰ ਦੌੜੇ ਪੈਂਦੇ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਪਹਿਲੀ ਖਬਰ ਡਾਲਫਿਨ ਮੱਛੀ ਨੇ ਜੈਸਕਾ ਨੂੰ ਕਿਵੇਂ ਨਿਕਲਿਆ ਸੁਣੋ ਕਿ ਜੀ ਇੱਕ ਜੈਸਕਾ ਨਾਮ ਦੀ ਕੁੜੀ ਜੋ ਪਿਛਲੇ 14 ਸਾਲਾਂ ਤੋਂ ਇਸ ਡਾਲਫਿਨ ਮੱਛਲੀ ਨੂੰ ਟ੍ਰੇਨਿੰਗ ਦੇ ਰਹੀ ਸੀ ਜੈਸਕਾ ਤੇ ਮੱਛੀ ਦੋਵੇਂ ਰਲ ਕੇ ਪਾਣੀ ਵਿੱਚ ਸਟੰਟ ਕਰਦੀਆਂ ਸਨ ਹਜ਼ਾਰਾਂ ਲੋਕ ਉਹਨਾਂ ਨੂੰ ਦੇਖਣ ਆਉਂਦੇ ਸਨ ਪਰ ਪਿਛਲੇ ਦਿਨੀ ਇਸ ਡਾਲਫਿਨ ਮੱਛਲੀ ਨੇ ਆਪਣੀ ਹੀ ਟ੍ਰੇਨਰ ਜੈਸਿਕਾ ਨੂੰ ਬੜੀ ਬੇਰਹਿਮੀ ਦੇ ਨਾਲ ਮਾਰ ਦਿੱਤਾ ਉਹ ਕੁੜੀ ਜਿਸ ਨੇ ਆਪਣੀ ਜ਼ਿੰਦਗੀ ਦੇ 14 ਸਾਲ ਇਸ ਮੱਛੀ ਨੂੰ ਟ੍ਰੇਨ ਕਰਨ ਤੇ ਲਗਾ ਦਿੱਤੇ ਤਾਂ ਸੁਣ ਲਿਆ ਪੰਜਾਬ ਵਾਲਿਓ ਕਹਿੰਦੇ ਜੀ ਡਾਲਫਿਨ ਜਿਹੜੀ ਮੱਛੀ ਸੀ ਉਹ ਜੈਸਿਕਾ ਨੂੰ ਕਹਿੰਦੇ ਜੀ ਖਾ ਗਈ ਹੈ ਫਿਲਹਾਲ ਮੈਂ ਇਸ ਖਬਰ ਤੋਂ ਪਰਦਾ ਚੱਕਦੇ ਹੋਏ ਤੁਹਾਡੇ ਸਾਹਮਣੇ ਮੈਂ ਸੱਚ ਦੱਸਣ ਜਾ ਰਿਹਾ ਕੋਈ ਵੀ ਡਾਲਫਿਨ ਮੱਛੀ ਨੇ ਕੋਈ ਵੀ ਜਾਸਕਾ ਨਾਮ ਦੀ ਕੁੜੀ ਨੂੰ ਨਹੀਂ ਖਾਦਾ ਯਾਨੀ ਇਹ ਖਬਰ ਜਰੂਰ ਵਾਇਰਲ ਹੋ ਰਹੀ ਹੈ ਪਰ ਦਰਹਸਲ ਦੇ ਵਿੱਚ ਕਿਸੇ ਵੀ ਮੱਛੀ ਨੇ ਕਿਸੇ ਵੀ ਕੁੜੀ ਨੂੰ ਨਹੀਂ ਖਾਦਾ ਯਾਨੀ ਜਿਹੜੀ ਇਹ ਖਬਰ ਹੈ ਇਹਨੂੰ ਕਿਸੇ ਨੇ AI ਦੁਆਰਾ ਬਣਾ ਕੇ ਪੇਸ਼ ਕੀਤਾ ਗਿਆ ਉਹਦੇ ਮੂੰਹ ਦੇ ਵਿੱਚ ਉਹਨੂੰ ਘੱਲਿਆ ਜਾਂਦਾ ਉਸ ਤੋਂ ਬਾਅਦ ਉਹਨੂੰ ਮਾਰਿਆ ਜਾਂਦਾ ਸਭ ਕੁਝ ਦਿਖਾਇਆ ਜਾਂਦਾ ਜਨਤਾ ਨੂੰ ਅੱਜ ਕੱਲ੍ਹ ਦੇਖੋ ਬਹੁਤ ਸਾਰੀ AI ਦੇ ਨਾਲ ਗੁੰਮਰਾਹ ਕੀਤੀ ਜਾ ਰਹੀ ਹੈ ਪੰਜਾਬ ਹੀ ਨਹੀਂ ਬਲਕਿ ਪੂਰੇ ਦੇਸ਼ ਭਰ ਦੀ ਜਨਤਾ ਅਲੱਗ-ਅਲੱਗ ਮੁਲਕਾਂ ਦੇ ਵਿੱਚ ਵੀ ਇਹ ਚੱਲ ਰਿਹਾ ਹੈ ਐਸੇ ਕਰਕੇ ਇੱਕ ਵਕੀਲ ਕੁੜੀ ਨੇ ਕੋਰਟ ਦੇ ਵਿੱਚ ਇਹ ਅਰਜੀ ਲਾਈ ਸੀ ਕਿ ਜਿਹੜੀ AI ਦਾ ਜ਼ਮਾਨਾ ਹੈ ਇਹਨੂੰ ਬੰਦ ਕੀਤਾ ਜਾਵੇ ਕਿਉਂਕਿ ਬਹੁਤ ਸਾਰੀਆਂ ਵੀਡੀਓ ਹੁੰਦੀਆਂ ਨੇ ਜਿਹੜੀਆਂ ਫੇਕ ਬਣ ਜਾਂਦੀਆਂ ਨੇ ਤੇ ਬਹੁਤ ਸਾਰੇ ਲੋਕਾਂ ਦੀ ਸ਼ਬੀ ਵੀ ਖਰਾਬ ਕਰ ਦਿੰਦੀਆਂ ਨੇ ਸੋ ਜਿਹੜੀ ਇਹ ਖਬਰ ਸੀ ਇਹ ਬਿਲਕੁਲ ਝੂਠ ਹੈ ਇਦੇ ਵਿੱਚ ਕੋਈ ਵੀ ਸੱਚਾਈ ਨਹੀਂ ਹੈ ਕਿਸੇ ਵੀ ਰੀਅਲ ਜਾਂ ਕਿਤੇ ਵੀ ਨਿਊਜ਼ ਤੇ ਇਹਦੀ ਪੁਸ਼ਟੀ ਨਹੀਂ ਹੋਈ ਤਾਂ ਹੁਣ ਦੂਜੇ ਪਾਸੇ ਆਜੋ ਵੀ ਵਿਕਰਮ ਸਿੰਘ ਮਜੀਠੀਆ ਜਿਨ੍ਹਾਂ ਦਾ ਪੰਜਾਬ ਦੇ ਅੰਦਰ ਇੱਕ ਬਹੁਤ ਵੱਡਾ ਹਾਈਲਾਈਟ ਕੇਸ ਹਰ ਰੋਜ਼ ਹੈਡਲਾਈਨ ਦੇ ਵਿੱਚ ਵਿਕਰਮ ਮਜੀਠੀਆ ਦੀ ਇੱਕ ਨਾ ਇੱਕ ਅੱਧੀ ਖਬਰ ਪਈ ਹੁੰਦੀ ਹੈ ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਦੇ ਨਾਲ ਜਿਵੇਂ ਕਹਿੰਦੇ ਨਸ਼ਿਆਂ ਦੇ ਵਿਰੁੱਧ ਇੱਕ ਯੁੱਧ ਛੇੜਿਆ ਸੀ ਭਗਵੰਤ ਮਾਨ ਨੇ ਐਸੇ ਹੀ ਪ੍ਰਕਾਰ ਇਹਨਾਂ ਤਸਕਰਾਂ ਇਹਨਾਂ ਸਮਗਲਰਾਂ ਔਰ ਇਹਨਾਂ ਮਜੀਠੀਆਂ ਤੇ ਇਹਨਾਂ ਬਾਦਲਾਂ ਦੇ ਖਰਾਬ ਜਿਹੜੀ ਕਾਰਵਾਈ ਕੀਤੀ ਐ ਪੂਰਾ ਪੰਜਾਬ ਜਾਣਨਾ ਚਾਹੁੰਦਾ ਐ ਸਰ ਬਿਕਰਮ ਮਜੀਠੀਏ ਦੇ ਉੱਤੇ ਇੱਕ ਨਾ ਇੱਕ ਅੱਧੀ ਖਬਰ ਛਾਪਦੀ ਐ ਤਾਂ ਬਿਕਰਮ ਮਜੀਠੀਆ ਜੇਲ੍ਹ ਦੇ ਅੰਦਰ ਕਹਿੰਦੇ ਜੀ ਕੈਦੀਆਂ ਦੇ ਡਰ ਤੋਂ ਦੌਰੇ ਪੈਣ ਲੱਗੇ ਨੇ ਕਿਉਂ ਲੱਗੇ ਨੇ ਦਰਾਂ ਸੜ ਦੇ ਵਿੱਚ ਉਹਨਾਂ ਨੇ ਮਾਮਾਂ ਦੇ ਪੁੱਤ ਮਾਰੇ ਪੰਜਾਬ ਦੀਆਂ ਭੈਣਾਂ ਦੇ ਭਰਾ ਮਾਰੇ ਇਸ ਕਰਕੇ ਵਿਕਰਮ ਸਿੰਘ ਮਜੀਠੀਆ ਨੂੰ ਅਰੇ ੱਕੜੀ ਬਣਾਉਣੀ ਵੀ ਔਖੀ ਹੋ ਗਈ ਸੀ ਆਪਣੀ ਭੈਣ ਹਰਸਿਮਰਤ ਕੌਰ ਬਾਦਲ ਤੋਂ ਇਸ ਕਰਕੇ ਪੰਜਾਬ ਦੇ ਅੰਦਰ ਪੂਰੇ ਪੰਜਾਬ ਦੇ ਲੋਕ ਤੇ ਸਾਡੀ ਸਰਕਾਰ ਪੰਜਾਬ ਦੀ ਜਿੰਨਾ ਵੀ ਪੰਜਾਬ ਦਾ ਪ੍ਰਸ਼ਾਸਨ ਇਹ ਕਹਿੰਦਾ ਜੀ ਵਿਕਰਮ ਸਿੰਘ ਮਜੀਠੀਆ ਚਿੱਟੇ ਦਾ ਦਸਕਰਤਾ ਦੇਖੋ ਹੋਇਆ ਹੀ ਹੈ ਬਹੁਤ ਸਾਰੇ ਇਹ ਵੱਡੇ ਕਾ ਤਾਂ ਲੋਕ ਨੇ ਚਾਹੇ ਬਾਦਲ ਕੇ ਹੋਣ ਵਿਕਰਮ ਮਜੀਠੀਆ ਹੋਵੇ ਇਹਨਾਂ ਦੇ ਚੇਲੇ ਚਪਾਟੇ ਪੰਜਾਬ ਦੇ ਅੰਦਰ ਬਹੁਤ ਸਾਰੇ ਕਹਿੰਦੇ ਜੀ ਵਿਕਰਮ ਮਜੀਠੀਏ ਦੇ ਨਾਲ 50000 ਬੰਦਾ ਸਾਡੇ 13000 ਪਿੰਡਾਂ ਦੇ ਵਿੱਚੋਂ ਪੰਜਾਬ ਦੇ ਅੰਦਰ 13000 ਪਿੰਡ ਆ ਇਹਨਾਂ ਪਿੰਡਾਂ ਦੇ ਵਿੱਚੋਂ ਕਹਿੰਦੇ ਜੀ 2-2 3-3 ਬੰਦੇ ਵੀ ਜੇਕਰ ਕੰਮ ਕਰਦੇ ਹੁਣ ਤਾਂ 13349 39000 ਬੰਦਾ ਬਣਦਾ ਜੇਕਰ 3 ਬੰਦੇ ਵੀ ਇੱਕ ਪਿੰਡ ਦੇ ਵਿੱਚ ਉਹਦੇ ਥੱਲੇ ਕੰਮ ਕਰਦੇ ਸੀ ਸੋ ਹੁਣ ਵਿਕਰਮ ਮਜੀਠੀਆ ਜੇਲ੍ਹ ਦੇ ਅੰਦਰ ਬੰਦਾ ਹੈ ਤਾਂ ਕਹਿੰਦੇ ਹੁਣ ਜਿਹੜੇ ਉਹ ਕੈਦੀ ਨੇ ਪਹਿਲਾਂ ਦੇਖੋ ਬਾਰਕ ਨੂੰ ਲੈ ਕੇ ਗੱਲ ਚੱਲੀ ਕਹਿੰਦੇ ਜੀ ਬਾਰਕ ਬਦਲ ਦਿੱਤੀ ਜਾਵੇ ਉਹਨਾਂ ਦੇ ਵਕੀਲਾਂ ਨੇ ਵੀ ਜ਼ੋਰ ਲਾ ਲਿਆ ਪਰ ਹੁਣ ਮੈਂ ਤੁਹਾਡੇ ਸਾਹਮਣੇ ਇੱਕ ਗੱਲ ਦੱਸਣ ਜਾ ਰਿਹਾ ਕੱਲ ਨੂੰ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਹੋ ਸਕਦੀ ਹੈ ਇਹ ਗੱਲ ਤੈਅ ਹੈ ਪਰ ਪੰਜਾਬ ਦੀ ਸਰਕਾਰ ਵੀ ਅੜੀ ਹੋਈ ਹੈ ਪੰਜਾਬ ਦੀ ਸਰਕਾਰ ਕਹਿੰਦੀ ਬਿਕਰਮ ਮਜੀਠੀਆ ਨੂੰ ਨਹੀਂ ਨਿਕਲ ਦੇਣਾ ਪਰ ਹੁਣ ਉਹਦੇ ਵਕੀਲਾਂ ਨੇ ਜ਼ੋਰ ਲਾ ਰੱਖਿਆ ਕੱਲ ਨੂੰ ਇਹਦੀ ਤਰੀਕ ਹੈ ਇਹਦੀ ਜ਼ਮਾਨਤ ਪटीशन ਪਰ ਰੱਖੀ ਉਹਨੇ ਤਾਂ ਮੈਂ ਜਾਣਨਾ ਚਾਹੁੰਦਾ ਆ ਸਾਡੇ ਪੰਜਾਬੀਆਂ ਤੋਂ ਕਿ ਕਿੰਨੇ ਕੁ ਲੋਕ ਮਜੀਠੀਏ ਦੇ ਹੱਕ 'ਚ ਔਰ ਕਿੰਨੇ ਕੁ ਲੋਕ ਇਸ ਥਬਰ ਦੇ ਵਿਕਰਮ ਸਿੰਘ ਮਜੀਠੀਏ ਦੀ ਜ਼ਮਾਨਤ ਤੇ ਉਹਦੇ ਹੱਕ ਦੇ ਵਿੱਚ ਬੋਲਦੇ ਨੇ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਠੀਕ ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਵੀ ਭੈਣ ਭਰਾ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਸੋਸ਼ਲ ਮੀਡੀਆ ਦੇ ਉੱਤੇ ਇੱਕ ਖਬਰ ਜਿਹੜੀ ਹੈ ਬਹੁਤ ਵਾਇਰਲ ਹੋ ਗਈ ਹੈ ਔਰ ਹਰ ਬੰਦਾ ਜਿਹੜਾ ਵਾ ਉਸਦੇ ਬਾਰੇ ਗੱਲਬਾਤ ਕਰਨ ਦਾ ਨਜ਼ਰ ਆਉਂਦੀ ਆ ਹੈਗਾ ਵੈ ਜਿਹਦੇ ਵਿੱਚ ਇੱਕ ਡੋਲਫਿਨ ਮੱਛੀ ਜਿਹੜੀ ਆਪਣੀ ਹੀ ਟ੍ਰੇਨਰ ਜੈਸਿਕਾ ਨੂੰ ਖਾ ਗਈ ਔਰ ਜੈਸਿਕਾ ਜਿਹੜੀ ਕਿ 15 ਸਾਲ ਤੋਂ ਉਹਦੀ ਟ੍ਰੇਨਿੰਗ ਕਰੰਦੀ ਸੀ ਉਹਨੇ ਉਹਨੂੰ ਪਾਲਿਆ ਔਰ ਹਰ ਤਰ੍ਹਾਂ ਦਾ ਖਿਆਲ ਰੱਖਦੀ ਸੀ ਉਸ ਟ੍ਰੇਨਰ ਨੂੰ ਮੱਛੀ ਖਾ ਗਈ ਅਸਲ ਦੇ ਵਿੱਚ ਇਹ ਸਿਰਫ AI ਜਨਰੇਟਿਡ ਵੀਡੀਓ ਹੈਗੀ ਆ ਹਕੀਕਤ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਵੀ ਆ ਜਿਹੜਾ ਵਾਕਿਆ ਵਾ ਉਹ ਨਹੀਂ ਹੋਇਆ ਇਹ ਸਿਰਫ AI ਦੇ ਨਾਲ ਬਣੀ ਵੀਡੀਓ ਹੈ ਜਿਹੜੀ ਏਡੀ ਫਿਜ਼ੀ ਦੇ ਨਾਲ ਵਾਇਰਲ ਹੋਣ ਦੀ ਹੈਗੀ ਅੱਜ ਦੂਜੇ ਪਾਸੇ ਵਿਕਰਮ ਸਿੰਘ ਮਜੀਠੀਆ ਨਾਲ ਜੁੜੀ ਹੋਰ ਵੀਡੀਓ ਖਬਰ ਜੁੜੀ ਹੈ ਬਾਹਰ ਆ ਰਹੀ ਹੈਗੀ ਹੈ ਉਹ ਇਹ ਹੈ ਕਿ ਵਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਦੌਰਾ ਪਿਆ ਕਿਉਂਕਿ ਉਹਨਾਂ ਦੇ ਵਕੀਲਾਵਲੋਂ ਔਰ ਉਹਨਾਂ ਦੇ ਪਰਿਵਾਰਵਲੋਂ مسلسل ਜਿਹੜੀ ਇੱਕ ਗੱਲ ਕੀਤੀ ਜਾ ਰਹੀ ਹੈ ਉਹ ਇਹ ਹੈ ਕਿ ਵਿਕਰਮ ਸਿੰਘ ਮਜੀਠੀਆ ਦੇ ਦੁਆਰਾ ਜਿਹੜੇ ਕੈਦੀ ਰੱਖੇ ਗਏ ਹੈਗੇ ਹੈਗੇ ਉਹ ਉਹ ਕਹਦੀ ਹੈ ਜਿਨ੍ਹਾਂ ਨੂੰ ਆ फांसी ਦੀ ਸਜ਼ਾ ਮਿਲੀ ਹੋਈ ਹੈਗੀ ਹੈ ਉਹਨਾਂ ਤੇ ਉਹ ਧਾਰਾਵਾਂ ਲੱਗਦੀਆਂ ਜਿਹੜੀਆਂ ਉਹਨਾਂ ਨੂੰ ਫਾਂਸੀ ਦੇ ਤੱਕ ਤੱਕ ਲੈ ਕੇ ਜਾਣਗੀਆਂ ਜਿਸ ਦੀ وجہ ਤੋਂ ਵਿਕਰਮ ਸਿੰਘ ਮਜੀਠੀਆ ਦੀ ਜਾਨ ਨੂੰ ਖਤਰਾ ਹੈਗਾ ਕਿਉਂਕਿ ਉਹਨਾਂ ਦਾ ਸਜ਼ਾਏ ਮੌਤ ਹੋ ਚੁੱਕੀ ਹੈਗੀ ਹੈ ਉਹਨਾਂ ਤੋਂ ਹੁਣ ਕਿਸੇ ਦਾ ਡਰ ਕੋਪ ਨਹੀਂ ਉਹ ਕੋਈ ਵੀ ਵੱਡਾ ਜਿਹੜਾ ਕੰਮ ਕਰ ਸਕਦੇ ਹੈਗੇ ਆ ਇਸ ਲਈ ਵਿਕਰਮ ਸਿੰਘ ਮਜੀਠੀਆ ਦੀ ਜਾਨ ਨੂੰ ਖਤਰਾ ਹੈਗਾ ਹੈ ਔਰ ਇਹੀ وجہ ਹੈ ਕਿ ਵਿਕਰਮ ਸਿੰਘ ਮਜੀਠੀ ਆਦਿ ਤਬੀਅਤ ਜੜੀ ਹੈ ਆ ਉਗ ਬਗੜਦੀ ਹੈ ਜੇਲ੍ਹ ਦੇ ਵਿੱਚ ਕਿਉਂਕਿ ਪ੍ਰਸ਼ਾਸਨ ਤੇ ਸੀਐਮ ਭਗਵੰਤ ਮਾਨ ਨਾਲ ਸਖਤ ਲੜੜੇ ਆ ਉਹ ਖਦਾਇਆ ਦਿੱਤੀਆਂ ਗਲੀਆਂ ਹੈਗੀਆਂ ਮੈਂ ਕਿ ਵਿਕਰਮ ਸਿੰਘ ਮਜੀਠੀ ਨੂੰ ਉਹੀ ਸਹੂਲਤਾਂ ਮਿਲਣਗੀਆਂ ਜਿਹੜੀਆਂ ਕਿ ਆਮ ਕਿਰਤੀ ਨੂੰ ਮਿਲਣਦੀਆਂ ਹੈਗੀਆਂ ਮੈਂ ਜਿਵੇਂ ਕਿ ਉਹਨਾਂ ਦੇ ਵਕੀਲਾਂ ਲੋਕ ਪਟੀਸ਼ਨ ਦਾਇਰ ਕੀਤੀ ਸੀ ਕਿ ਇਹਨਾਂ ਨੂੰ orange category ਦੇ ਵਿੱਚ ਰੱਖਿਆ ਜਾਵੇ ਕਿਉਂਕਿ ਉਹ ਸਾਫ ਦਾ ਮੁੱਖ ਮੰਤਰੀ ਹੈ ਜੀ ਪਰ ਪੰਜਾਬ ਦੇ ਲੋਕ ਤੇ ਸੀਐਮ ਭਗਵੰਤ ਮਾਨ ਜਿਹੜੇ ਆ ਉਹ ਇਹਨਾਂ ਨੂੰ ਆਮ ਕੈਦੀਆਂ ਦੀ ਤਰ੍ਹਾਂ ਜਿਹੜੇ ਆ ਉਹ ਡੀਲ ਕਰਨ ਦੇ ਹੀ ਹੈ ਕਿਉਂਕਿ ਪੰਜਾਬ ਦੇ ਲੋਕਾਂ ਨੇ ਵੱਡੀ ਇੱਕ ਮੰਗ ਰੱਖੀ ਸੀ ਸੀਐਮ ਭਗਵੰਤ ਮਾਨ ਅੱਗੇ ਕਿ ਇਹਨਾਂ ਨੂੰ ਜਾਂ ਤਾਂ ਡੱਬੂਗੜ ਦੀ ਜੇਲ੍ਹ ਵਿੱਚ ਭੇਜਿਆ ਜਾਵੇ ਜਾਂ ਫਿਰ ਕਾਲੇ ਪਾਣਿਆਂ ਦੀ ਜੇਲ੍ਹ ਵਿੱਚ ਭੇਜਿਆ ਜਾਵੇ ਕਿਉਂਕਿ ਜਿੱਥੇ ਇਹ ਨਜ਼ਰ ਬੰਦ ਰਹਿਣ ਦੇ ਉੱਥੇ ਵੀ جڑا ماحول ہے گینگسٹر والا بن جائے گا اور اس ٹائم نابا کی جیل دے تھی جانتے ہی ہے کہ اتنے سب کو زیادہ گینگسٹر موجود ہیں اور سنگھ بکرم سن مجیٹ کی اتنے موجودگی جی وہ مزید اضافہ کر سکتی ہے باقی جلدا کی کہنا سا اس کے بارے کمنٹس کر کے لازمی ہے سرکہ اپنا ڈھیر سارا خیال ملیں گے اگلی ویڈیو امید نال <سؤال> اللہ حافظ